ਸੀਨੀਅਰ ਸਪੋਕਸਪਰਸਨ ਨੇ ਨੀਲ ਗਰਗ ਜੀ। ਤੇ ਮੁੱਦਾ ਜਿਹੜਾ ਅੱਜ ਦਾ ਉਹ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨ ਦੇ ਲਈ, ਕਿਉਂਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਸੰਗਰੂਰ ਵਿਖੇ। ਤੇ ਜਿਹੜੀ ਮੈਨੂੰ ਖੁਸ਼ੀ ਹੈ ਕਿ ਮੇਰਾ ਵੀ ਆਪਣਾ ਜਿਹੜਾ ਪਾਰਲੀਮੈਂਟ ਦਾ ਜਿਹੜਾ ਹਲਕਾ ਹੈ, ਪਹਿਲੇ ਬੜੇ ਸਕਸੈਸਫੁਲ 2 ਸੀਜ਼ਨ ਤੋਂ ਬਾਅਦ, ਕਿਉਂਕਿ ਸਰਕਾਰੀ ਖੇਡਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਵੀ ਹੁੰਦੀਆਂ ਸੀ ਤੇ ਕਦੇ ਉਹਨਾਂ ਦੀ ਪਾਰਟੀਸਪੇਸ਼ਨ ਕਦੇ 10,000, ਕਦੇ 12,000, ਕਦੇ 15,000, ਇਸ ਤੋਂ ਜ਼ਿਆਦਾ ਕਦੇ ਖੇਡਾਂ ਦੀ ਕਦੇ ਪਾਰਟੀਸਪੇਸ਼ਨ ਨਹੀਂ ਸੀ ਜ਼ਿਆਦਾ ਹੋਈ। ਮਤਲਬ ਕਿ ਖੇਡਾਂ ਕਦੋਂ ਹੁੰਦੀਆਂ ਸੀ, ਕਦੋਂ ਨਿਕਲ ਜਾਂਦੀਆਂ ਸੀ, ਪਤਾ ਵੀ ਨਹੀਂ ਸੀ ਲੱਗਦਾ। ਕੋਈ ਇਦਾਂ ਦੇ ਕਿਸੇ ਨਿਊਜ਼ਪੇਪਰ ਤੇ ਐਡਵਰਟੀਜ਼ਮੈਂਟ ਦਿੰਦੇ ਸੀ ਜਿੱਥੋਂ ਵੀ ਕੋਈ ਪੜ੍ਹੇ ਵੀ ਨਾ, ਕੋਈ ਲਾਸਟ ਕਿਸੇ ਦੇ ਪੰਨੇ ਤੇ ਖੂੰਜੇ ਜਿਹੇ 'ਚ ਵੀ ਕੋਈ ਸਾਨੂੰ ਜਿਹੜਾ ਕੋਈ ਕਸ਼ਟ ਹੈ ਜਿਹੜਾ ਉਹ ਕਰਨਾ ਨਾ ਪਵੇ। ਪਰ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਿਉਂਕਿ ਸਾਡਾ ਮੋਟਿਵ ਇਹ ਹੈ ਕਿ ਖੇਡ ਕਲਚਰ ਪੰਜਾਬ 'ਚ ਰਿਵਾਈਵ ਕਰਨਾ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਉਹਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਤੇ ਉਹੀ ਖੇਡ ਕਲਚਰ ਹੈ। ਤੇ ਮੈਨੂੰ ਖੁਸ਼ੀ ਹੈ ਕਿ ਪਹਿਲੇ ਸਾਲ ਸਾਡੇ 3.5 ਲੱਖ ਖਿਡਾਰੀਆਂ ਨੇ ਪਾਰਟੀਸਪੇਟ ਕੀਤਾ ਤੇ ਦੂਜੇ ਸਾਲ ਤਕਰੀਬਨ 4,65,000 ਖਿਡਾਰੀਆਂ ਨੇ ਪਾਰਟੀਸਪੇਟ ਕੀਤਾ। ਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਜਿਹੜੇ ਖਿਡਾਰੀ ਨੇ ਇਸ ਤੋਂ ਵੀ ਵੱਧ ਗਿਣਤੀ 'ਚ ਪਾਰਟੀਸਪੇਟ ਹੈ ਜਿਹੜੇ ਉਹ ਕਰਨਗੇ, ਕਿਉਂਕਿ ਅਸੀਂ ਇਸ ਵਾਰੀ 3 ਨਵੀਆਂ ਖੇਡਾਂ ਸਾਈਕਲਿੰਗ, ਬੇਸਬਾਲ ਤੇ ਤਾਈਕਵਾਂਡੋ ਜਿਹੜੀਆਂ ਨੇ ਉਹ ਐਡ ਕੀਤੀਆਂ। ਤੇ ਇਸ ਤੋਂ ਇਲਾਵਾ ਜਿਹੜੇ ਏਜ ਗਰੁੱਪ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਵਾਧਾ ਕੀਤਾ, ਪਲੱਸ 70 ਪਹਿਲਾਂ ਜਿਹੜੀ ਕੈਟਾਗਰੀ ਹੁੰਦੀ ਸੀ ਇਕੱਲੀ ਪਲੱਸ 65 ਦੀ ਸੀ, ਇਸ ਵਾਰੀ ਪਲੱਸ 70 ਜਿਹੜੇ ਬਜ਼ੁਰਗ ਨੇ ਉਹ ਵੀ ਜਿਹੜੇ ਪਾਰਟੀਸਪੇਟ ਹੈ ਉਹ ਕਰ ਜਿਹੜਾ ਉਹ ਸਕਦੇ ਆ। ਤੇ ਇਹਦੇ ਨਾਲ ਨਾਲ ਇੱਕ, ਕਿਉਂਕਿ ਮੈਂ ਪਿਛਲੀਆਂ ਖੇਡਾਂ ਜਾਂਦਾ ਰਿਹਾ, ਮੈਂ ਉਦੋਂ ਜਾ ਕੇ ਲੋਕਾਂ ਦੇ ਨਾਲ ਕਮਿਟਮੈਂਟ ਵੀ ਕੀਤੀ ਸੀ, ਇੱਕ ਲਾਂਭਾ ਆਉਂਦਾ ਸੀ ਕਿ ਜੀ ਜਿਹੜੇ ਕੈਸ਼ ਪ੍ਰਾਈਜ਼ ਹੈ ਉਹ ਸਿਰਫ ਅੰਡਰ 40 ਤੱਕ ਹੈ, ਜਿਹੜੇ ਪਲੱਸ 40 ਵਾਲੇ ਪਾਰਟੀਸਪੇਟ ਕਰਦੇ ਸੀ ਉਹਨਾਂ ਲਈ ਕੋਈ ਕੈਸ਼ ਪ੍ਰਾਈਜ਼ ਨਹੀਂ ਸੀ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਅਪਰੂਵਲ ਦੇ ਕੇ ਇਹ ਪਹਿਲੀ ਵਾਰ ਹੈ ਕਿ ਜਿਹੜੇ ਪਲੱਸ 40 ਵਾਲੇ ਹੈ ਉਹਨਾਂ ਨੂੰ ਵੀ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲੂਗਾ, ਕਿਉਂਕਿ ਜੇ ਕੈਸ਼ ਅਵਾਰਡ ਮਿਲੂਗਾ ਤਾਂ ਇਹਦੇ ਨਾਲ ਉਹਨਾਂ ਦਾ ਵੀ ਜਿਹੜਾ ਹੌਸਲਾ ਉਹ ਵਧੂਗਾ। ਕਿਉਂਕਿ ਇਹ ਨਹੀਂ ਅਸੀਂ ਕਹਿੰਦੇ ਵੀ ਭਾਈ ਉਹਨਾਂ ਨੇ ਅੱਗੇ ਪਲੱਸ 40 ਵਾਲੇ ਓਲੰਪਿਕ 'ਚ ਜਾਣਾ ਜਾਂ ਉਹਨਾਂ ਨੇ ਕਿਤੇ ਏਸ਼ੀਅਨ ਗੇਮ ਜਾਣਾ, ਕੋਈ ਪ੍ਰੋਫੈਸ਼ਨਲ ਜਿਹੜੇ ਸਪੋਰਟਸ ਪਰਸਨ ਬਣ ਜਾਣਾ। ਬਟ ਸਾਡਾ ਮੇਨ ਇਹਨਾਂ ਖੇਡਾਂ ਦਾ ਮਤਲਬ ਕਿ ਸਪੋਰਟਸ ਕਲਚਰ ਜਿਹੜਾ ਪੰਜਾਬ 'ਚ ਰਿਵਾਈਵ ਕਰਨਾ, ਤੇ ਉਹਦੀ ਸਭ ਤੋਂ ਵੱਡੀ ਉਦਾਹਰਨ, ਕੋਈ ਦੁਨੀਆ 'ਚ ਇੱਦਾਂ ਦਾ ਟੂਰਨਾਮੈਂਟ ਨਹੀਂ ਹੋਣਾ ਜਿੱਥੇ ਇੱਕੋ ਪਰਿਵਾਰ ਦੀਆਂ ਤਿੰਨੋਂ ਜਨਰੇਸ਼ਨ ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ ਹੋਣ, ਕਿ ਪੋਤਾ ਵੀ ਕਰ ਰਿਹਾ, ਉਹਦਾ ਫਾਦਰ ਵੀ ਕਰ ਰਿਹਾ ਤੇ ਉਹਦਾ ਦਾਦਾ ਵੀ ਕਰ ਰਿਹਾ। ਇਹੀ ਅਸਲੀ ਸਪੋਰਟਸ ਕਲਚਰ ਹੈ। ਸਾਡੇ ਬਰਨਾਲੇ ਉਹ ਜੱਸੀ ਆ ਮੁੰਡਾ ਬੈਡਮਿੰਟਨ ਖੇਡਦਾ, ਉਹਦਾ ਪਰਿਵਾਰ। ਸਾਡਾ ਇੱਕ ਰਾਹੁਲ DSO ਸੀ ਫਤਿਹਗੜ੍ਹ ਸਾਹਿਬ ਪਹਿਲੇ ਸਾਲ, ਉਹਦੇ ਫਾਦਰ ਸਾਹਿਬ ਨੇ ਕੀਤਾ, ਉਹਦੇ ਬੱਚਿਆਂ ਨੇ ਕੀਤਾ, ਉਹਨੇ ਖੁਦ ਨੇ ਕੀਤਾ, ਉਹਦੀ ਵਾਈਫ ਨੇ ਕੀਤਾ। ਸੋ ਇਦਾਂ ਦੀਆਂ ਪੰਜਾਬ 'ਚ ਸੈਂਕੜੇ ਉਦਾਹਰਨਾਂ ਜਿਹੜੀਆਂ ਇਹਨਾਂ ਖੇਡਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿਹਦੇ ਤੋਂ ਪਤਾ ਲੱਗਦਾ ਕਿ ਪੰਜਾਬ 'ਚ ਸਪੋਰਟਸ ਕਲਚਰ ਰਿਵਾਈਵ ਹੋ ਰਿਹਾ। ਮੈਂ ਪਿੰਡਾਂ ਜਾਂਦਾ, ਲੋਕ ਦੱਸਦੇ ਆ ਕਿ ਜੀ ਸਾਡੇ ਪਿੰਡਾਂ 'ਚ 15-15 ਸਾਲ ਤੋਂ ਬੱਚਿਆਂ ਨੇ ਗਰਾਊਂਡ ਜਾਣਾ ਬੰਦ ਕਰਤਾ ਸੀ, ਘਾਹ ਹੋ ਗਿਆ ਸੀਗਾ ਉੱਥੇ ਲੱਕ ਲੱਕ ਤੱਕ, ਪਰ ਜਿੱਦਣ ਤੋਂ ਆ ਖੇਡਾਂ ਦੀ ਸ਼ੁਰੂਆਤ ਹੋਈ ਆ, ਲੋਕ ਹਰ ਸਾਲ ਬੇਸਬਰੀ ਨਾਲ ਉਡੀਕ ਕਰਦੇ ਆ ਵੀ ਐਤਕੀ ਸਾਡੇ ਪਿੰਡ ਦੀ ਟੀਮ ਨੂੰ ਅਸੀਂ ਜਿਹੜਾ ਫਾਈਨਲ ਜਿਹੜਾ ਉਹ ਜਿਤਾ ਕੇ ਲਿਆਉਣਾ, ਜਿਹਦੇ ਕਰਕੇ ਬੱਚੇ ਵੀ ਬਜ਼ੁਰਗ ਵੀ ਆ ਕੇ ਗਰਾਊਂਡ ਸਾਫ਼ ਵੀ ਹੋਇਆ ਤੇ ਗਰਾਊਂਡਾਂ 'ਚ ਘਾਹ ਵੀ ਕੱਟਿਆ ਗਿਆ ਤੇ ਉੱਥੇ ਆ ਕੇ ਜਿਹੜੀ ਪ੍ਰੈਕਟਿਸ ਕਰਨੀ ਜਿਹੜੀ ਦੁਬਾਰਾ ਜਿਹੜੀ ਸ਼ੁਰੂ ਹੈ ਉਹ ਕੀਤੀ ਹੈ। ਸੋ ਇਹ ਬਹੁਤ ਵੱਡੀ ਮੈਂ ਮੰਨਦਾ ਕਿ ਅਚੀਵਮੈਂਟ ਹੈ ਜਿਹੜੀ ਖੇਡ ਕਲਚਰ ਰਿਵਾਈਵ ਕਰਨ ਦੇ ਲਈ। ਤੇ ਦੂਜਾ ਇਹਦਾ ਮਕਸਦ ਸੀਗਾ ਕਿ ਦੁਬਾਰਾ ਜਿਹੜਾ ਸੂਬਾ ਨੈਸ਼ਨਲ 'ਚ 2001 ਤੱਕ ਪਹਿਲੇ ਨੰਬਰ ਤੇ ਸੀ, ਉਹਨੂੰ ਦੁਬਾਰਾ ਖੇਡਾਂ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਉਣਾ, ਕਿਉਂਕਿ ਪੰਜਾਬ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਿਰਫ ਪਲੇਟਫਾਰਮ ਤੇ ਹੌਸਲਾ ਜਿਹੜੇ ਸਾਡੇ ਖਿਡਾਰੀਆਂ ਨੂੰ ਦੇਣ ਦੀ ਜ਼ਰੂਰਤ ਹੈ। ਕਿਉਂਕਿ ਸਾਡੇ ਇੱਥੇ ਇਦਾਂ ਦੇ ਵੀ ਪਿੰਡ ਨੇ ਸੰਸਾਰਪੁਰ ਵਰਗੇ, ਜਿਹੜੇ 14-14 ਓਲੰਪੀਅਨ ਇੱਕ ਇੱਕ ਪਿੰਡ ਚੋਂ ਪੈਦਾ ਕਰ ਚੁੱਕੇ। ਸਾਡੇ ਇੱਥੇ ਇਦਾਂ ਦੇ ਖਿਡਾਰੀ ਆ ਬਲਬੀਰ ਸਿੰਘ ਸੀਨੀਅਰ ਵਰਗੇ, ਜਿਨ੍ਹਾਂ ਨੂੰ 112 ਸਾਲ ਦੇ ਇਤਿਹਾਸ 'ਚ ਇੱਕੋ ਏਸ਼ੀਅਨ ਹੋਵੇ ਜਿਹੜੇ ਮਹਾਨ ਖਿਡਾਰੀਆਂ 'ਚ ਉਹਨਾਂ ਨੇ 12 ਖਿਡਾਰੀ ਖੇਡੇ ਤੇ ਇਕੱਲਾ ਸਾਡਾ ਉਹ ਬਲਬੀਰ ਸਿੰਘ ਸੀਨੀਅਰ। ਸੋਢੀ ਸਾਹਿਬ ਵਰਗੇ ਜਿਹੜੇ ਸਾਡੀ ਪਾਰਟੀ ਦਾ ਹਿੱਸਾ ਵੀ ਨੇ, ਜਿੰਨੇ ਉਹਨਾਂ ਦੇ ਓਲੰਪਿਕ 'ਚ ਗੋਲ ਅੱਜ ਤੱਕ ਕੋਈ ਰਿਕਾਰਡ ਨਹੀਂ ਜਿਹੜਾ ਉਹ ਤੋੜ ਸਕਿਆ। ਸੋ ਪੰਜਾਬ 'ਚ ਟੈਲੈਂਟ ਬਹੁਤ ਆ, ਸਿਰਫ ਉਹਨੂੰ ਪਲੇਟਫਾਰਮ ਤੇ ਹੌਸਲਾ। ਉਹਦੇ ਲਈ ਅਸੀਂ 1000 ਜਿਹੜੀਆਂ ਨਰਸਰੀਜ਼ ਖੋਲ੍ਹਣ ਦਾ ਜਿਹੜਾ ਫੈਸਲਾ ਕੀਤਾ ਸੀ, ਨਵੀਂ ਖੇਡ ਪਾਲਿਸੀ ਜਿਹੜੀ ਆ ਬਣਾਈ ਗਈ। ਤੋਂ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਜਦੋਂ ਨਵੀਂ ਖੇਡ ਪਾਲਿਸੀ ਮੇਰੇ ਯਾਦ ਹੈ ਮੈਂ ਸਾਰਿਆਂ ਨੂੰ ਇੰਟਰੋਡਿਊਸ ਕੀਤੀ ਸੀ, ਪੜ੍ਹ ਕੇ ਸੁਣਾਈ ਸੀ, ਤਾਂ ਉਦੋਂ ਸਾਰਿਆਂ ਨੇ ਇਹ ਗੱਲ ਕਹੀ ਸੀ ਕਿ ਜੇ ਜੀ ਇੰਪਲੀਮੈਂਟ ਹੋ ਜੇ, ਇਵਨ ਖਿਡਾਰੀਆਂ ਨੇ ਵੀ ਜਿਨ੍ਹਾਂ ਨਾਲ ਸਲਾਹ ਮਸ਼ਵਰਾ ਕਰਕੇ ਬਣਾਈ ਗਈ, ਤਾਂ ਜੀ ਪੰਜਾਬ ਨੂੰ ਨੰਬਰ 1 ਤੇ ਆਉਣੋਂ ਕੋਈ ਨਹੀਂ ਰੋਕ ਸਕਦਾ। ਤੇ ਇੰਪਲੀਮੈਂਟੇਸ਼ਨ ਉਹਦੀ ਇਹੀ ਸੀ ਕਿ ਖਿਡਾਰੀਆਂ ਨੂੰ ਮਾਨ ਸਨਮਾਨ ਤੇ ਜਿਹੜੀਆਂ ਨਰਸਰੀਜ਼ ਸਭ ਤੋਂ ਵੱਡੀ ਉਹਦੇ 'ਚ ਇਹ ਸੀ। ਤੇ ਉਦੋਂ ਬੜਿਆਂ ਨੂੰ ਲੱਗਦਾ ਸੀ ਵੀ ਯਾਰ ਜਿਹੜੇ ਡਿਪਾਰਟਮੈਂਟ 'ਚ 300 ਕੋਚ ਨੇ ਸਿਰਫ ਹਜੇ ਤੱਕ, ਉਹ ਡਿਪਾਰਟਮੈਂਟ ਨਵੇਂ 1000 ਕੋਚ ਕਿੱਥੋਂ ਰੱਖ ਲੂਗਾ, ਉਹ ਡਿਪਾਰਟਮੈਂਟ ਕਿੱਥੋਂ ਸਪੋਰਟਸ ਕੈਡਰ ਜਿਹੜਾ ਅਲੱਗ ਤਿਆਰ ਜਿਹੜਾ ਉਹ ਕਰ ਦੂਗਾ। ਪਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਐਤਕੀ ਪਹਿਲੇ ਫੇਜ਼ 'ਚ 260 ਨਰਸਰੀ ਦੇ ਲਈ ਕੋਚਸ ਲਈ ਸਾਰੀ ਉਹਨਾਂ ਨੂੰ ਸ਼ਾਰਟ ਲਿਸਟ ਕਰਕੇ ਇੰਟਰਵਿਊ ਵਗੈਰਾ ਹੋ ਚੁੱਕੀਆਂ ਨੇ। ਸਿਰਫ ਜਿਹੜੀ ਲਿਸਟ ਆਉਣੀ ਜਿਹੜੀ ਉਹ ਬਾਕੀ ਹੈ, ਉਹ ਕਿਸੇ ਵੀ ਟਾਈਮ ਸਾਡੇ, ਕਿਉਂਕਿ ਮੇਰਾ ਪੁਰਾਣਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਵੱਲੋਂ ਲਿਸਟ ਤਿਆਰ ਹੈ, ਕਿਸੇ ਵੀ ਸਮੇਂ ਇਸ ਮਹੀਨੇ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ CM ਸਾਹਿਬ 260 ਕੋਚਸ ਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਦੇ ਦੇਣ, ਤਾਂ ਕਿ ਉਹ ਆਪਣੇ ਆਪਣੇ ਜਿੱਥੇ ਜਿੱਥੇ ਜਿਹੜੀ ਨਰਸਰੀ 'ਚ ਉਹਨਾਂ ਦੀ ਡਿਊਟੀ ਲੱਗੀ ਹੈ ਉੱਥੇ ਜਾ ਕੇ ਉਹ ਜੁਆਇਨ ਕਰ ਸਕਣ। ਤੇ ਨਰਸਰੀਜ਼ ਵੀ ਅਸੀਂ ਇੱਥੋਂ ਹੀ ਜਿਹੜਾ ਕਨਸੈਪਟ ਨਿਕਲਿਆ ਸੀ ਕਿ ਜਿਹੜੇ ਏਰੀਏ 'ਚ ਆ ਖੇਡਾਂ ਵਤਨ ਪੰਜਾਬ ਦੀਆਂ 'ਚ ਹੁਣ ਸਾਨੂੰ ਉਦਾਹਰਨ ਤੌਰ ਤੇ ਜੇ ਮੈਂ ਤੁਹਾਨੂੰ ਕਿਸੇ ਨੂੰ ਪੁੱਛਣਾ ਹੋਵੇ ਰੋਲਰ ਸਕੇਟਿੰਗ 'ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਕਿੱਥੋਂ ਹੋਊਗੀ, ਤਾਂ ਅਸੀਂ ਕਹਾਂਗੇ ਵੀ ਭਾਈ ਜਿਹੜੇ ਵੱਡੇ ਜ਼ਿਲ੍ਹੇ ਆ, ਵੀ ਹੋ ਸਕਦਾ ਲੁਧਿਆਣੇ ਹੋਵੇ, ਮੋਹਾਲੀ ਹੋਵੇ, ਪਟਿਆਲੇ ਹੋਵੇ, ਪਰ ਰੋਲਰ ਸਕੇਟਿੰਗ 'ਚ ਮੇਰੇ ਯਾਦ ਹੈ ਹਜੇ ਵੀ 2022 'ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਫਤਿਹਗੜ੍ਹ ਸਾਹਿਬ ਤੋਂ ਆਈ, ਸੰਗਰੂਰ ਤੋਂ ਆਈ। ਉੱਥੇ ਹੀ ਹੁਣ ਅਸੀਂ ਜਿਹੜੀ ਜਿਹੜੀ ਗੇਮ ਪਪੂਲਰ ਹੈ ਉੱਥੇ ਹੀ ਦੇ ਰਹੇ ਹਾਂ। ਹੁਣ ਜਿਵੇਂ ਉਦਾਹਰਨ ਤੌਰ ਤੇ ਏਸ਼ੀਅਨ ਗੇਮ ਦਾ ਰਿਜ਼ਲਟ ਦੇਖਣਾ ਹੋਵੇ, ਓਲੰਪਿਕ ਦਾ, ਤਾਂ ਸਾਡੇ ਜਿਹੜੇ ਹਾਕੀ ਦੇ ਖਿਡਾਰੀ ਆ ਉਹ ਮਾਝੇ ਚੋਂ ਆ ਰਹੇ ਆ, ਦੁਆਬੇ ਚੋਂ ਆ ਰਹੇ ਆ, ਜਿਹੜੇ ਸ਼ੂਟਰ ਨੇ ਉਹ ਮਾਲਵੇ ਚੋਂ ਆ ਰਹੇ ਆ। ਸੋ ਇਸੇ ਕਰਕੇ ਜਿੱਥੇ ਜਿਹੜੀ ਗੇਮ ਪਪੂਲਰ ਹੈ, ਜੇ ਦਿੜਬੇ ਨੈਸ਼ਨਲ ਸਟਾਈਲ ਕਬੱਡੀ ਹੈ ਤਾਂ ਉਸੇ ਅਸੀਂ ਕਬੱਡੀ ਦੀ ਨਰਸਰੀ ਦੇ ਰਹੇ ਹਾਂ, ਇੱਕ ਪੱਕਾ ਕੋਚ ਦੇ ਰਹੇ ਹਾਂ ਤੇ ਡੇਲੀ 60 ਬੱਚਿਆਂ ਨੂੰ ਜਿਹੜੀ ਡਾਈਟ ਹੈ ਉਹ ਮਿਲੂਗੀ। ਜਿੱਥੇ ਬਾਕਸਿੰਗ ਚੱਲਦੀ ਹੈ ਉੱਥੇ ਅਸੀਂ ਬਾਕਸਿੰਗ ਦੇਵਾਂਗੇ। ਸਾਡੇ ਬੜਬਰ ਵਾਲੀਬਾਲ ਚੱਲਦੀ ਹੈ। ਤੁਸੀਂ ਦੇਖੋ ਵੀ ਨੈਸ਼ਨਲ ਜਿਹੜੀ ਸਕੂਲ ਦੀ ਟੀਮ ਬਣੀ ਪੰਜਾਬ ਦੀ, ਉਹਦੇ 'ਚ ਜ਼ਿਆਦਾ ਕੁੜੀਆਂ ਮੈਜੋਰਟੀ ਇੱਕੋ ਪਿੰਡ ਦੀਆਂ, ਬੜਬਰ ਦੀਆਂ, ਤੇ ਫਿਰ ਭਾਈ ਉੱਥੇ ਬੜਬਰ ਜਿਹੜੀ ਵਾਲੀਬਾਲ ਦੀ ਨਰਸਰੀ ਦੇਣੀ ਬਣਦੀ ਸੀ, ਜਿੱਥੇ ਜਿਹੜੀ ਗੇਮ ਦਾ ਸਕੋਪ ਹੈ। ਸੋ ਇਸੇ ਨੂੰ ਬੜੇ ਪਲਾਨ ਤਰੀਕੇ ਨਾਲ ਇਹ ਕੀਤਾ ਗਿਆ ਹੈ ਕਿ ਜਿਹੜੇ ਬੱਚੇ ਜਿੱਥੇ ਸਕੋਪ ਹੈ ਉਹਨਾਂ ਨੂੰ 5-5 7-7 ਸਾਲ ਤੋਂ ਨਰਸਰੀ 'ਚ ਲਿਆਂਦਾ ਜਾਵੇ, ਟ੍ਰੇਨ ਕੀਤਾ ਜਾਵੇ, ਫਿਰ ਉਹਨਾਂ ਨੂੰ ਜਿਹੜੇ ਸਾਡੇ ਸੈਂਟਰ ਆਫ ਐਕਸਲੈਂਸ ਹੈ ਉੱਥੇ ਜਿਹੜਾ ਲਿਆਂਦਾ ਜਾਵੇ। ਤੇ ਉਸ ਤੋਂ ਵੀ ਜਿਹੜੀ ਵੱਡੀ ਗੱਲ ਵੀ ਚਲੋ ਇਹ ਬੱਚੇ ਜਦੋਂ ਆ ਜਾਣਗੇ, ਨੈਸ਼ਨਲ ਤੇ ਜਾਣਗੇ, ਇੰਟਰਨੈਸ਼ਨਲ ਲੈਵਲ ਤੇ ਜਾਣਗੇ, ਉਦੋਂ ਬਾਅਦ ਇਹਨਾਂ ਨੂੰ ਨੌਕਰੀਆਂ ਦੇਣਾ, ਇਹਨਾਂ ਦਾ ਮਾਨ ਸਨਮਾਨ ਕਰਨਾ। ਮਾਨ ਸਨਮਾਨ ਅਸੀਂ ਬਿਨਾਂ ਸਪੋਰਟਸ ਪਾਲਿਸੀ ਤੋਂ ਪਹਿਲਾਂ ਵੀ ਪਿਛਲੇ 2 ਸਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ 88 ਕਰੋੜ ਦੇ ਅਸੀਂ ਕੈਸ਼ ਪ੍ਰਾਈਜ਼ ਹੈ ਜਿਹੜੇ ਪਿਛਲੇ 2 ਸਾਲ ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੁੱਕੀ। ਨਹੀਂ ਤੁਸੀਂ ਸਾਰੇ ਮੀਡੀਆ ਕਵਰ ਕਰਦੇ ਰਹੇ ਹੋ, ਇਲੈਕਸ਼ਨ ਈਅਰ 'ਚ ਤਾਂ ਡੀਐਸਪੀ ਵੀ ਲਾਉਂਦੇ ਸੀ, ਕੈਸ਼ ਪ੍ਰਾਈਜ਼ ਵੀ ਵਧਾ ਕੇ ਦੇ ਦਿੰਦੇ ਸੀ। ਜੇ ਇਲੈਕਸ਼ਨ ਈਅਰ ਨਹੀਂ ਹੈਗਾ, ਨਾ ਨੌਕਰੀ ਨਾ ਕੈਸ਼ ਪ੍ਰਾਈਜ਼। ਅਸੀਂ 88 ਕਰੋੜ ਦੇ ਪਹਿਲੇ 2 ਸਾਲਾਂ 'ਚ ਤੇ ਮਹੀਨਾ ਨਹੀਂ ਪੈਣ ਦਿੰਦੇ, ਜਦੋਂ ਟੂਰਨਾਮੈਂਟ ਖਤਮ ਹੁੰਦਾ ਨਾਲ ਦੀ ਨਾਲ ਪ੍ਰਾਈਜ਼ ਜਿਹੜਾ ਉਹ ਦੇ ਦਿੰਦੇ ਆ। ਪਰ ਫਿਰ ਵੀ ਇਹ ਦਿੱਕਤ ਆ ਰਹੀ ਸੀ ਕਿ ਜੀ ਨੌਕਰੀਆਂ ਜਿਹੜੀਆਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ। ਠੀਕ ਹੈ, ਕਈ ਵਾਰੀ ਬਿਨਾਂ ਪਾਲਿਸੀ ਤੋਂ ਵੀ ਇੱਥੇ ਨੌਕਰੀਆਂ ਦਿੱਤੀਆਂ ਜਾਂਦੀਆਂ, ਪਰ ਇੱਕ ਪੱਕੀ ਪਾਲਿਸੀ ਦੀ ਬੜੀ ਜ਼ਰੂਰਤ ਸੀ, ਕਿਉਂਕਿ ਜੇ ਤਾਂ ਉਹੀ ਗੱਲ ਦੁਬਾਰਾ ਆ ਗਈ ਵੀ ਪਿਕ ਐਂਡ ਚੂਜ਼ ਕੀਤਾ ਜਾਂਦਾ ਸੀ, ਇਲੈਕਸ਼ਨ ਈਅਰ 'ਚ ਨੌਕਰੀਆਂ ਵੀ, ਪੈਸੇ ਵੀ, ਨਹੀਂ ਕੋਈ ਨੌਕਰੀ ਨਹੀਂ। ਉਹਦੇ ਲਈ ਸਾਨੂੰ ਸਮਾਂ ਤਾਂ ਲੱਗਿਆ ਕਿਉਂਕਿ ਖੇਡ ਪਾਲਿਸੀ ਅਸੀਂ ਸ਼ੁਰੂ ਕੀਤੀ, ਉਹਦੀ ਹੁਣ ਜਿਹੜੇ ਨਵੇਂ ਅਸੀਂ ਰੂਲਸ ਫਰੇਮ ਕੀਤੇ ਉਹ ਨੋਟੀਫਾਈ ਵੀ ਹੋ ਚੁੱਕੇ ਆ ਕਿ 500 ਪੋਸਟਾਂ ਵਿਦਇਨ ਸਪੋਰਟਸ ਡਿਪਾਰਟਮੈਂਟ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ। ਕਈ ਖਿਡਾਰੀਆਂ ਦਾ ਤੁਸੀਂ ਸੁਣਿਆ ਵੀ ਹੋਣਾ ਜਿਹੜੇ ਕਹਿੰਦੇ ਆ ਜੇ ਅਸੀਂ ਉਦੋਂ ਮੈਡਲ ਲੈ ਕੇ ਸਾਨੂੰ ਨੌਕਰੀ ਨਹੀਂ ਮਿਲੀ। 1/1/2016 ਤੋਂ ਬਾਅਦ ਜਿੰਨੇ ਵੀ ਨੈਸ਼ਨਲ ਗੇਮ ਦੇ ਮੈਡਲਿਸਟ ਹੈ, ਏਸ਼ੀਅਨ ਗੇਮ ਦੇ ਮੈਡਲਿਸਟ ਹੈ, ਕਾਮਨਵੈਲਥ ਗੇਮ ਦੇ ਮੈਡਲਿਸਟ ਹੈ ਤੇ ਓਲੰਪਿਕ ਦੇ ਚਾਹੇ ਇਕੱਲੇ ਪਾਰਟਿਸਪੈਂਟਸ ਵੀ ਹੈ, ਸਾਰਿਆਂ ਨੂੰ ਜਿਹੜੀ ਨੌਕਰੀ ਹੈ ਉਹ ਇਸ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਹੈ ਉਹ ਮਿਲੂਗੀ। ਅਸੀਂ ਥੋੜੇ ਦਿਨਾਂ ਦੇ ਵਿੱਚ ਜਿਹੜੀ ਐਡ ਹੈ ਜਿਹੜੀ ਨਿਊਜ਼ਪੇਪਰ 'ਚ ਜਿਹੜੀ ਹੈ ਉਹ ਦੇ ਦੇਵਾਂਗੇ। ਤੇ ਜਿੰਨੇ ਮੈਂ ਉਦਾਹਰਨ ਤੌਰ ਤੇ ਵੀ ਕਹਾਂ, ਉਹ ਹਰਜਿੰਦਰ ਹੈ ਕੁੜੀ, ਅਰਜਨ ਬਬੂਤਾ ਪਾਰਟਿਸਿਪੇਟ ਕਰਕੇ ਓਲੰਪਿਕ ਦੇ ਵਿੱਚ, ਜਿੰਨੇ ਵੀ ਖਿਡਾਰੀ ਨੇ ਸਾਰਿਆਂ ਨੂੰ 100% ਨੌਕਰੀ ਜਿਹੜੀ ਗਰੰਟੀ ਹੈ ਇਸ ਪਾਲਿਸੀ ਦੇ ਵਿੱਚ ਜਿਹੜੀ ਆ ਕੀਤੀ ਗਈ ਹੈ। ਜਦੋਂ ਐਡ ਆ ਗਈ, ਸਾਰੇ ਖਿਡਾਰੀ ਜਿਹੜੇ ਪਾਰਟਿਸਿਪੇਟ ਕਰ ਸਕਦੇ ਆ। ਤੁਸੀਂ ਦੇਖੋ ਵੀ 2016 ਅਕਾਲੀ ਦਲ ਦੀ ਸਰਕਾਰ ਵੇਲੇ ਦੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਉਹਨਾਂ ਖਿਡਾਰੀਆਂ ਨੂੰ ਵੀ 5 ਸਾਲ ਕਾਂਗਰਸ ਸਰਕਾਰ ਦੇ ਵੀ ਲੰਘ ਗਏ, ਸਾਰਿਆਂ ਨੂੰ ਜਿਹੜੀ ਨੌਕਰੀ ਦੇਣ ਦਾ ਕੰਮ ਹੈ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਕਰੂਗੀ। ਤੇ ਆਉਣ ਵਾਲੇ ਸਮੇਂ 'ਚ ਵੀ ਇਹ ਪਾਲਿਸੀ ਦੇ ਰਾਹੀਂ ਕੱਲ੍ਹ ਨੂੰ ਕੋਈ ਕਿਸੇ ਮੰਤਰੀ ਕੋਲੇ, ਕਿਸੇ ਲੀਡਰ ਕੋਲੇ ਜਾਵੇ ਨਾ ਜਾਵੇ, ਉਹਨੂੰ ਆਪਣੀ ਪਾਲਿਸੀ ਦੇ ਹਿਸਾਬ ਨਾਲ ਅੱਜ ਹੀ ਜਿਹੜੇ ਖਿਡਾਰੀ ਤਿਆਰੀ ਕਰ ਰਹੇ ਆ ਉਹਨਾਂ ਨੂੰ ਪਤਾ ਵੀ ਜੇ ਮੈਂ ਫਲਾਣੇ ਟੂਰਨਾਮੈਂਟ 'ਚੋਂ ਮੈਡਲ ਲੈ ਕੇ ਆਊਂ ਤਾਂ ਮੈਨੂੰ ਆਹ ਨੌਕਰੀ ਜਿਹੜੀ ਹੈ ਉਹ ਮਿਲੂਗੀ। ਸੋ ਮੈਂ ਮੰਨਦਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਹਿ ਲਓ ਇਹ ਹਾਸਲ ਕੀਤੀ ਹੈ ਕਿ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਇੱਕ ਲਿਆ। ਤੇ ਉਸ ਤੋਂ ਵੀ ਇੱਕ ਮਿੰਟ, ਏਸ਼ੀਅਨ ਗੇਮਸ ਵੀ, ਤੇ ਉਸ ਤੋਂ ਇਲਾਵਾ ਇੱਕ ਹੋਰ ਜਿਹਨੂੰ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਬਣਿਆ। ਵੈਸੇ ਤਾਂ ਬੜੀਆਂ ਚੀਜ਼ਾਂ 'ਚ ਅਸੀਂ ਕਹਿ ਲਓ ਵੀ ਤਿਆਰੀ ਲਈ ਵੀ ਖਿਡਾਰੀਆਂ ਨੂੰ ਪਹਿਲੀ ਵਾਰ ਹੈ ਕਿ ਪੰਜਾਬ ਨੇ ਪੈਸੇ ਦੇਣੇ ਸ਼ੁਰੂ ਕੀਤੇ ਸੀ। ਓਲੰਪਿਕ ਵੱਲ ਨੂੰ 15-15 ਲੱਖ ਦਿੱਤਾ, ਏਸ਼ੀਅਨ ਗੇਮਸ ਵੱਲ ਨੂੰ 10-10 ਲੱਖ ਦਿੱਤਾ ਸੀ। ਹੁਣ ਵੀ ਜਿਹੜੇ ਪੈਰਾ ਲਈ ਖਿਡਾਰੀ ਗਏ ਆ ਉੱਥੇ ਪੈਰਿਸ, ਉਹਨਾਂ ਨੂੰ ਵੀ ਅਸੀਂ 15-15 ਲੱਖ ਰੁਪਈਆ ਦੇ ਕੇ ਭੇਜਿਆ। ਸਾਡੀ ਪਲਕ ਗਈ ਹੈ, ਮੁਹੰਮਦ ਯਾਸਿਰ ਗਿਆ ਮੁੰਡਾ, ਉਹਨਾਂ ਸਾਰਿਆਂ ਨੂੰ 15-15 ਲੱਖ ਦਿੱਤਾ। ਤੇ ਪੈਰਾ ਖੇਡਾਂ ਨੇ ਜਿਹੜੀਆਂ ਅਸੀਂ para athletics, para power lifting ਤੇ ਪੈਰਾ ਬੈਡਮਿੰਟਨ, ਇਹਨਾਂ ਨੂੰ ਅਸੀਂ ਖੇਡਾਂ ਵਤਨ ਪੰਜਾਬ ਦੀਆਂ 'ਚ ਵੀ ਐਤਕੀ ਜਿਹੜਾ ਅਸੀਂ ਐਡ ਹੈ ਉਹ ਕੀਤਾ। ਪਰ ਜਿਹੜੀ ਚੀਜ਼ ਮੈਂ ਦੱਸਿਆ ਕਿ ਜਿਵੇਂ ਹੋਰ ਅਸੀਂ ਬੜੀਆਂ ਚੀਜ਼ਾਂ ਪਹਿਲੀ ਵਾਰ ਕੀਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ, ਉਹਦੇ 'ਚ ਇੱਕ ਬਹੁਤ ਵੱਡੀ ਚੇਂਜ, ਕਿਉਂਕਿ ਤੁਸੀਂ ਖਿਡਾਰੀ ਤੁਹਾਨੂੰ ਮਿਲਦੇ ਹੋਣਗੇ, ਇੱਕ ਬੜੀ ਕਹਿ ਲਓ ਵੀ ਇਹ ਦਿੱਕਤ ਸੀ ਕਿ ਜੇ ਕਿਸੇ ਖਿਡਾਰੀ ਦੀ ਇੰਜਰੀ ਹੋ ਜਾਂਦੀ ਸੀ ਤਾਂ ਉਹਦੀ ਕੋਈ ਪ੍ਰੋਪਰ ਟਰੀਟਮੈਂਟ ਨਹੀਂ ਸੀ ਹੋ ਪਾਉਂਦਾ, ਇਲਾਜ ਨਹੀਂ ਸੀ ਹੋ ਪਾਉਂਦਾ, ਜਾਂ ਉਹਨੂੰ ਕੋਈ ਫੈਸਿਲਿਟੀ ਮਿਲਦੀ ਨਹੀਂ ਸੀ, ਜਿਹਦੇ ਕਰਕੇ ਸਾਰਾ ਉਹਦਾ ਜੀਵਨ ਜਾਂ ਸਾਰਾ ਉਹਦਾ ਕਰੀਅਰ ਜਿਹੜਾ ਬਰਬਾਦ ਆ ਉਹ ਹੋ ਜਾਂਦਾ ਸੀ। ਤੁਸੀਂ ਦੇਖੋ ਵੀ ਜਿੰਨੇ ਪਹਿਲਾਂ ਕੋਚ ਸੀ ਉਦੋਂ ਅੱਧੀ ਗਿਣਤੀ ਤਾਂ 123 ਪੋਸਟਾਂ ਸਪੋਰਟਸ ਮੈਡੀਸਿਨ ਦੀਆਂ ਜਿਹੜੀਆਂ ਕ੍ਰੀਏਟ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਕਹਿ ਲਓ ਵੀ ਹਰ ਡਿਸਟ੍ਰਿਕਟ ਲੈਵਲ ਤੇ ਵੀ ਜਿਹੜੇ ਜਿਨ੍ਹਾਂ ਨੇ ਕੋਈ MD medicine ਕੀਤੀ ਗਈ ਹੈ, ਡਾਕਟਰ ਨੇ ਜਿਹੜੇ ਜਾਂ ਡਿਪਲੋਮਾ ਸਪੋਰਟਸ ਮੈਡੀਸਿਨ ਦਾ ਜਿਨ੍ਹਾਂ ਨੇ ਕੀਤਾ ਹੈਗਾ, ਉਹਨਾਂ ਸਾਰਿਆਂ ਨੂੰ ਜਿਹੜਾ ਹਾਇਰ ਹੈ ਜਿਹੜਾ ਉਹ ਕੀਤਾ ਜਾਊਗਾ, ਰਿਕਰੂਟ ਕੀਤਾ ਜਾਊਗਾ। ਤੇ ਜੇ ਕਿਸੇ ਵੀ ਖਿਡਾਰੀ ਦੀ ਇੰਜਰੀ ਹੁੰਦੀ ਹੈ ਤਾਂ ਇਸ ਕਰਕੇ ਉਹਦਾ ਕਰੀਅਰ ਨਾ ਬਰਬਾਦ ਹੋਵੇ, ਇਹਦੇ ਵੱਲ ਜਿਹੜਾ ਧਿਆਨ ਉਹ ਦਿੱਤਾ ਗਿਆ। ਤੇ ਇਹ ਕਰਨ ਵਾਲਾ ਪੰਜਾਬ ਆਪਦੇ ਆਪ 'ਚ ਪਹਿਲਾ ਸੂਬਾ ਜਿਹੜਾ ਉਹ ਬਣਿਆ, ਤੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਮਿਲੂਗਾ। ਸੋ ਇਹਨਾਂ ਸਾਰਿਆਂ ਦੇ ਨਾਲ, ਕਿਉਂਕਿ ਮੈਂ ਗੱਲਾਂ ਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬਾਕੀ ਕਿਉਂਕਿ ਜਦੋਂ ਅਸੀਂ ਸਪੋਰਟਸ ਪਾਲਿਸੀ ਜਿਹੜੀ ਇੰਟਰੋਡਿਊਸ ਕੀਤੀ ਸੀ ਤਾਂ ਬੜਿਆਂ ਨੂੰ ਇਹ ਲੱਗਦਾ ਸੀ ਵੀ ਜੀ ਇਹ 6 ਮਹੀਨੇ ਲਾ ਕੇ ਤਿਆਰ ਤਾਂ ਕਰ ਲਈ, ਇਹਦੀ ਇੰਪਲੀਮੈਂਟੇਸ਼ਨ ਨਹੀਂ ਹੋਣੀ। ਤੇ ਕਹਿੰਦੇ ਸੀ ਉਦੋਂ ਖਿਡਾਰੀ ਬੜੇ ਜਿਹੜੇ ਪੁਰਾਣੇ ਐਮੀਨੈਂਟ ਸਪੋਰਟਸ ਪਰਸਨ ਵੀ ਜੇ ਇਹਦੀ ਤੁਸੀਂ ਇੰਪਲੀਮੈਂਟੇਸ਼ਨ ਕਰਵਾਤੀ ਤਾਂ ਪੰਜਾਬ ਨੂੰ ਕੋਈ ਨੰਬਰ 1 ਆਉਣੋਂ ਰੋਕ ਨਹੀਂ ਸਕਦਾ, ਕਿਉਂਕਿ ਸਪੋਰਟਸ ਇਹ ਡਿਪਾਰਟਮੈਂਟ ਇਦਾਂ ਦਾ ਹੈ ਕਿ ਕਹਿ ਲਓ ਵੀ ਇਦਾਂ ਦੀ ਚੀਜ਼ ਹੈ ਵੀ ਜਿਹਦੇ ਰਿਜ਼ਲਟ ਸਾਲ ਦੋ ਸਾਲ 'ਚ ਤਾਂ ਨਹੀਂ ਆ ਸਕਦੇ। ਪਰ ਮੈਂ ਗੱਲ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਇਹ ਪਾਲਿਸੀ ਲਾਗੂ ਹੋਣ ਤੋਂ ਬਾਅਦ, ਨਰਸਰੀਜ਼ ਬਣਨ ਤੋਂ ਬਾਅਦ, ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਆ ਨੌਕਰੀਆਂ ਮਿਲਣ ਤੋਂ ਬਾਅਦ, ਆ ਸਪੋਰਟਸ ਮੈਡੀਸਨ ਵਾਲੇ ਡਾਕਟਰ ਭਰਤੀ ਹੋਣ ਤੋਂ ਬਾਅਦ ਕੋਈ ਦੁਨੀਆ ਦੀ ਤਾਕਤ ਪੰਜਾਬ ਨੂੰ ਦੁਬਾਰਾ ਨੈਸ਼ਨਲ 'ਚ ਪਹਿਲੇ ਨੰਬਰ ਤੇ ਆਉਣ 'ਚੋਂ ਰੋਕ ਨਹੀਂ ਸਕਦੀ। ਉਹ ਦਿਨ ਦੂਰ ਨਹੀਂ ਆਉਣ ਵਾਲੇ ਸਮੇਂ 'ਚ ਜਿੱਦਣ ਦੁਬਾਰਾ ਪੰਜਾਬ ਨੈਸ਼ਨਲ ਖੇਡਾਂ 'ਚ ਪਹਿਲੇ ਨੰਬਰ ਤੇ ਆਊਗਾ। ਤੇ ਸਾਨੂੰ ਮਾਣ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅਸੀਂ ਬੜਾ ਕੰਮ ਕੀਤਾ, ਜਿਹਦੇ ਸਿੱਟੇ ਵੀ ਆ ਹੁਣ ਨਿਕਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਆ ਉਹ ਨਿਕਲਣਗੇ।
ਮੀਤ ਜੀ, ਇਸ ਪ੍ਰੋਜੈਕਟ ਦੇ ਲਈ ਕੋਈ ਟਾਈਮ ਬਾਉਂਡ ਕੀਤਾ ਗਿਆ ਕਿ ਕਿੰਨੇ ਟਾਈਮ 'ਚ ਨਰਸਰੀਆਂ ਤਿਆਰ ਹੋ ਜਾਣਗੀਆਂ ਜਾਂ ਜਿਹੜੇ?